ਭਾਜੀ।
ਡਰਾਈਵਰ ਕਿੱਥੇ ਹੈ ਭਾਜੀ?
ਭਾਜੀ, ਕੌਣ ਸੀਗੇ ਜੀ ਐਕਟਿਵਾ ਤੇ, ਕੌਣ ਸੀਗੇ?
ਭਤੀਜੀ ਹੈ ਭਾਜੀ ਮੇਰੀ।
ਅੱਛਾ, ਭਤੀਜੀ ਨੇ ਜੀ। ਕਿੱਦਾਂ, ਮੈਰਿਡ ਨੇ ਜੀ, ਅਨਮੈਰਿਡ? ਅੱਛਾ, ਤੇ ਕਿਸ ਤਰ੍ਹਾਂ ਉਹਨਾਂ ਦੀ ਸਥਿਤੀ ਦੱਸੀ ਜਾ ਰਹੀ ਹੈ ਜੀ?
ਹਾਲੇ ਤਾਂ ਭਾਈ ਕ੍ਰਿਟੀਕਲ ਹੈ।
ਅੱਛਾ ਜੀ, ਨਾਲ ਕੋਈ ਬੱਚਾ ਵਗੈਰਾ ਵੀ ਸੀਗਾ ਜੀ? ਠੀਕ ਹੈ ਜੀ, ਕਿੱਥੇ ਲੈ ਕੇ ਗਏ ਜੀ?
ਸੀਐਮਸੀ ਐਮਰਜੈਂਸੀ ਹੈ।
ਠੀਕ ਹੈ ਜੀ। ਨਾਲ ਤੇ ਕੀ ਨਾਮ ਕੀ ਹੈ ਜੀ? ਭਾਜੀ, ਕੀ ਨਾਮ ਕੀ ਹੈ ਜੀ ਉਹਨਾਂ ਦਾ? ਭਾਜੀ, ਨਾਮ ਕੀ ਹੈ ਜੀ ਜਿਨ੍ਹਾਂ ਦਾ ਐਕਸੀਡੈਂਟ ਹੋਇਆ?
ਮਾਹੀ ਹੈ।
ਹੈ ਮਾਹੀ। ਕਿੰਨੀ ਕੁ ਏਜ, ਕਿੰਨੀ ਕੁ ਹੈ ਜੀ?
ਭਾਈ ਲੱਤ
ਅੱਛਾ ਜੀ, ਕੀ ਮਤਲਬ? ਠੀਕ ਹੈ।
ਸੀ ਪਹੁੰਚਾ।
ਅੱਛਾ।
ਇਹ ਗੱਲ ਆ 7:45 ਦੇ ਕੰਮ ਹੋ ਗਿਆ ਹੈ।
ਇਹ ਕੀ ਕੀ ਹੋਇਆ, ਕੀ ਹੈ ਸਰ?
ਸਰ, ਮੈਂ ਤਾਂ ਮੌਕੇ ਤੇ ਹੈ ਨਹੀਂ ਸੀ, ਮੈਨੂੰ ਤਾਂ ਪਬਲਿਕ ਨੇ ਫੋਨ ਕੀਤਾ ਵੀ ਐਕਸੀਡੈਂਟ ਹੋ ਗਿਆ ਚੌਂਕ 'ਚ।
ਕੋਈ ਲੇਡੀਜ਼ ਦਾ ਹੋਇਆ ਐਕਸੀਡੈਂਟ?
ਬਿਲਕੁਲ ਸਰ, ਮੈਨੂੰ ਹਲੇ ਪਤਾ ਨਹੀਂ, ਮੈਂ ਟ੍ਰੈਫਿਕ ਲਗਾ ਰਿਹਾ, ਮੈਨੂੰ ਕੋਈ ਨਹੀਂ ਪਤਾ ਕਿ ਲੇਡੀਜ਼ ਆ ਜਿਹੜੀ ਕਿ ਛੱਡ ਕੇ ਆਏ ਆ ਹਸਪਤਾਲ 'ਚ, ਬਾਕੀ ਮੈਨੂੰ ਕੁਛ ਨਹੀਂ ਪਤਾ।
ਤੇ ਜਿਹੜਾ ਟਿੱਪਰ ਖੜਾ ਹੈ, ਇਹਦਾ ਡਰਾਈਵਰ ਭੱਜ ਗਿਆ ਜੀ?
ਸਰ, ਮੈਨੂੰ ਬਿਲਕੁਲ ਨਹੀਂ ਪਤਾ, ਮੈਂ ਮੌਕੇ ਤੇ ਹੈ ਨਹੀਂ ਸੀ।
ਤੁਸੀਂ ਦੇਖ ਰਹੇ ਹੋ ਆਮ ਆਦਮੀ ਪਾਰਟੀ ਦੇ ਜਿਹੜੇ ਨੀਰੂ ਵੋਹਰਾ ਜੀ ਆ, ਇਹ ਛੱਡ ਕੇ ਆਏ ਨੇ।